ਸੜਕ ਜੀ ਵੀ ਮੈਨੂੰ ਲੱਗਦਾ ਬੜੀ ਭੰਨੀ ਨਾ।
ਹੋਰ ਸੜਕ ਤਾਂ ਜਾਊਗੀ।
ਸੜਕ ਵੀ ਖਾਸੀ ਭੰਨੀ ਨਾ।
ਹਾਂ, ਥੱਲੇ ਸੜਕ ਆ ਗਈ ਹੁਣ ਪੁਰਾਣੀ ਆਂਦਾ ਫੜ ਸੜਕ ਮੇਰੇ ਸੜਕ ਵੀ ਪੁਰਾਣੀ ਆ ਉੱਤੇ ਬਣੀ ਦੁਬਾਰੇ।
ਹੈਂ। ਇਹਦਾ ਯਾਰ ਮੈਂ ਮੈਨੂੰ ਲੱਗਦਾ ਘਰ ਘੁਰ ਵੀ ਨਾ ਡੁੱਬ ਜਾਣ ਇੱਧਰ ਹਨਾ।
ਘਰ ਦਾ ਯਾਰ ਮੂਹਰੇ ਬਾਈ ਜਿਹੜਾ ਮੂਹਰੇ ਘਰ ਹੋਊ, ਅਗਲਾ ਤਾਂ ਪਿਆ ਹੋਊ ਨਾ।
ਘਰ ਤਾਂ ਡੁੱਬਣਗੇ ਹੁਣ ਬਾਈ।
ਪਾਣੀ ਅਜੇ ਉੱਥੋਂ ਆਈ ਜਾਂਦਾ ਰੂੜੇ ਦੀ।
ਫੇਰ ਉਹ
ਹੁਣ ਆਇਆ।
ਨਹੀਂ ਆਉਂਦਾ ਫਿਰ।
ਇਹਦਾ ਹੁਣ ਕੱਲ ਤੱਕ ਨਹੀਂ।
ਇਹਦਾ ਪ੍ਰਸ਼ਾਸਨ ਨੂੰ ਕੋਈ ਢੁਕਵਾਂ ਹੱਲ ਕਰਨਾ ਚਾਹੀਦਾ। ਫਸਲਾਂ ਦੀ ਤੁਰੰਤ ਗਰਦੌਰੀਆਂ ਹੋਣ। ਫਸਲਾਂ ਦੀਆਂ ਤੁਰੰਤ ਗਰਦੌਰੀਆਂ ਹੋਣੀਆਂ ਚਾਹੀਦੀਆਂ। ਪ੍ਰਸ਼ਾਸਨ ਆਇਆ ਸੀ ਤੇ ਮੁੜ ਗਿਆ।
ਅਰੇ ਬੜਾ ਰੂੜੇ ਦਾ ਤਾਂ ਪਤਾ
ਗਿਰਦਾਵਰੀਆਂ ਜ਼ਰੂਰੀ ਹੈ।
ਰੂੜੇ ਦਾ ਹੀ ਕਰੀ ਹੋਣੀ
ਹਾਂ ਹਾਂ ਫੇਰ ਫੇਰ
ਪ੍ਰਸ਼ਾਸਨ ਨੂੰ ਤੁਰੰਤ ਗਿਰਦਾਵਰੀਆਂ
ਇੰਨਾ ਜਿਹਾ ਪਾਣੀ ਕਿਵੇਂ ਆਈ ਜਾਂਦਾ ਉੱਥੋਂ।
ਉਹ ਹਾਂ, ਇੱਥੇ ਹੋਇਆ।
ਕਰਾਉਣੀਆਂ ਜ਼ਰੂਰੀ ਨੇ।
ਉਹ ਚਿੰਬੜ ਦੇ ਵਿਚਾਰੇ ਨੂੰ ਕਿੱਦਾਂ ਚੜ ਜਾਂਦੇ
ਬਾਲਾ ਬਾਲਾ ਡਬਲ ਗਿਆ ਪਹਿਲਾਂ ਕਾਲੇ ਰੰਗ ਦਾ ਮੇਰਾ ਸਾਲਾ।
ਸੱਪ।
ਹੋਰ
ਤਾਂ ਬਾਹਲੇ ਸੱਪ ਬਾਹਲੇ
ਪ੍ਰਸ਼ਾਸਨ ਨੂੰ ਮੀਂਹ ਦੀਆਂ ਤੁਰੰਤ ਗਿਰਦਾਵਰੀਆਂ ਕਰਾਉਣੀਆਂ ਜ਼ਰੂਰੀ
ਆਈ ਤੇ ਚੜੇ ਹੋਇਆ ਕਹਿੰਦਾ
ਹਾਂ, ਤੜਕੇ ਤੜਕੇ ਆਇਆ ਸੀ ਇੱਥੇ, ਤੜਕੇ ਆਇਆ ਸੀ।
ਨੇ।
ਤੜਕੇ ਜਿਹਾ ਹੁਣ ਦੋ ਮਿੰਟ ਪਹਿਲਾਂ ਤਾਂ ਨਹੀਂ ਗਿਆ।
ਨਹੀਂ ਨਹੀਂ, ਸੁਨੇਹਾ ਆਇਆ ਸੀ ਮਗਰੋਂ।
ਉਹ ਥੋੜਾ ਜਿਹਾ ਹਾਂ ਹਾਂ, ਦੀਦੇ ਜੋ ਤਾਂ ਉਹ ਵੱਡੇ ਵੱਡੇ ਚੌਲ ਹੈ, ਉਹ ਉਹ ਜੋ ਉਹ ਚੌਲ ਹੈ।
ਹਾਂ, ਉਹਦਾ ਚੌਲ ਸਾਰੇ ਦੀ। ਚੌਲ। ਹਾਂ ਹਾਂ।
ਇਹਦਾ ਬਾਈ ਸੱਤ ਸੌ ਸਾਰਾ ਕਿੱਥੇ ਜਾਊ ਰਾਤ ਨੂੰ?
ਨਾ, ਨਹੀਂ ਪਤਾ ਇੱਥੋਂ ਤੱਕ।
ਉਹਦਾ ਉਹ ਤੇ ਨਾ।
ਨਾ ਨਾ, ਚੌਦੇ ਆ ਉਹ ਬੰਦ ਕਰਨ ਦੀ।
ਪ੍ਰਸ਼ਾਸਨ ਨੂੰ ਤੁਰੰਤ ਗਿਰਦਾਵਰੀਆਂ ਕਰਾਉਣੀਆਂ ਚਾਹੀਦੀਆਂ ਭਰਾਵੋ।
ਹਜ਼ਾਰਾਂ ਏਕੜ ਨੂੰ ਮਾਰ ਆ। ਮੀਂਹ ਦਾ ਪਾਣੀ ਕਈ ਪਿੰਡਾਂ ਨੂੰ ਮਾਰ ਪਾਊਗਾ, ਇਹ ਤੁਰਿਆ ਜਾਂਦਾ। ਇੱਧਰ ਦੇਖੋ, ਬਹੁਤ ਜ਼ਿਆਦਾ ਪਾਣੀ ਆ, ਕੋਈ ਥੋੜ੍ਹਾ ਨਹੀਂ, ਨਹਿਰ ਵਾਂਗੂ ਜਾਂਦਾ। ਸੜਕ ਆਪਣੇ ਆਪ ਤੋੜ ਲਈ ਮੀਂਹ ਨੇ ਤੇ ਮੀਂਹ ਹਟ ਚੁੱਕਿਆ, ਪਾਣੀ ਨਹੀਂ ਹਟਿਆ ਹਜੇ। ਤੀਹ ਘੰਟੇ ਮੀਂਹ ਲਗਾਤਾਰ ਸੁਣਨ ਚ ਆਇਆ, ਕਹਿੰਦੇ ਤੀਹ ਘੰਟੇ ਮੀਂਹ ਪੈਂਦਾ ਇੱਥੇ ਪਿਆ ਸੀਗਾ। ਇੱਥੇ ਪ੍ਰਸ਼ਾਸਨ ਨੂੰ ਤੁਰੰਤ ਗਰਦਾਵਰੀਆਂ ਕਰਾਉਣੀਆਂ ਚਾਹੀਦੀਆਂ ਤਾਂ ਜੋ ਇਹਨਾਂ ਨੂੰ ਇਹਨਾਂ ਦਾ ਢੁਕਵਾਂ ਮੁਆਵਜ਼ਾ ਦਿੱਤਾ ਜਾ ਸਕੇ, ਕਿਉਂਕਿ ਕਿਸਾਨੀ ਦੀ ਜੇਕਰ ਇੱਕ ਫਸਲ ਮਾਰੀ ਜਾਵੇ ਤਾਂ ਫਿਰ ਕਿਸਾਨ ਨੂੰ ਉੱਠਣਾ ਬਹੁਤ ਔਖਾ ਹੋ ਜਾਂਦਾ। ਬਹੁਤਿਆਂ ਨੇ ਠੇਕੇ 'ਤੇ ਵਾਹਣ ਲਏ ਹੁੰਦੇ ਨੇ ਅਤੇ ਬਹੁਤਿਆਂ ਨੇ ਕਿਸੇ ਨੇ ਘਰਾਂ ਦੇ ਵਿੱਚ ਵਿਆਹ ਰੱਖੇ ਹੁੰਦੇ ਨੇ, ਵਿਆਹ ਕਢਵਾਏ ਹੁੰਦੇ ਨੇ, ਅਤੇ ਕਿਸੇ ਨੇ ਕੋਈ ਕਾਰੋਬਾਰ, ਕਿਸੇ ਨੇ ਕੋਈ ਧੀ ਦਾ ਵਿਆਹ ਕਰਨਾ, ਕਿਸੇ ਨੇ ਪੁੱਤ ਦਾ ਵਿਆਹ ਕਰਨਾ, ਅਤੇ ਉਹ ਵਿੱਚੇ ਰੁਲ ਜਾਂਦੇ ਨੇ। ਜਦੋਂ ਖੇਤੀ ਘਾਟਾ ਘਾਟਾ ਅਤੇ ਠੇਕਾ ਵੀ ਗਿਆ ਉਹ ਵੀ ਪੱਲਿਓਂ, ਅਤੇ ਫਿਰ ਲੋਕ ਫਾਂਸੀ ਦੇ ਰੱਸੇ ਚੁੰਮਦੇ ਨੇ। ਫਿਰ ਇਸ ਦਾ ਗੌਰਮੈਂਟ ਨੂੰ ਹੱਲ ਕਰਨਾ ਚਾਹੀਦਾ ਕੋਈ ਕਿ ਮੁਆਵਜ਼ਾ ਦਿੱਤਾ ਢੁਕਵਾਂ ਹੱਲ ਹੋਵੇ ਕੋਈ, ਤੁਰੰਤ ਗਰਦੌਰੀਆਂ ਕਰਾਉਣੀਆਂ ਚਾਹੀਦੀਆਂ ਤਾਂ ਜੋ ਇਹ ਗਰਦੌਰੀਆਂ ਦੇ ਨਾਲ ਘਰ ਚਲਾਉਣ ਲਈ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਕੋਈ।
ਉਹ ਬਾਬੇ ਨੂੰ ਇੱਧਰ ਹੋ ਜਾ, ਖੁਰ ਪੈ ਜਾਵਾਂ।
ਇਹ ਅੰਨਦਾਤੇ ਨੂੰ ਮਾਰਾਂ ਹੀ ਪੈਂਦੀਆਂ ਆਉਂਦੀਆਂ ਨੇ। ਬਹੁਤ ਜ਼ਿਆਦਾ ਨਹਿਰ ਵਾਂਗ ਪਾਣੀ ਜਾਂਦਾ ਅਤੇ ਬਹੁਤ ਜ਼ਿਆਦਾ ਨੁਕਸਾਨ ਹੈ ਕਿਸਾਨੀ ਦੇ। ਪਿੰਡ ਡੁੱਬ ਚੱਲੇ ਨੇ, ਪਿੰਡਾਂ ਦੇ ਵਿੱਚ ਗਰੀਬ ਮਜ਼ਦੂਰਾਂ ਦੇ ਘਰ ਡੁੱਬ ਚੱਲੇ ਨੇ। ਬਹੁਤ ਜ਼ਿਆਦਾ ਨੁਕਸਾਨ ਹੈ ਇਸ ਏਰੀਏ 'ਚ, ਇਹ ਬਹੁਤ ਜ਼ਿਆਦਾ ਨੁਕਸਾਨ ਆ। ਢਿੱਗਾਂ ਦੇਖੋ, ਹਜੇ ਇਹ ਘੰਟਾ ਹੀ ਹੋਇਆ ਜਾਣ ਲੱਗੇ ਨੂੰ ਪਾਣੀ, ਘੰਟਾ ਕੁ ਸੁਣਨ ਚ ਆਇਆ ਵੀ ਘੰਟਾ ਕੁ ਹੋਇਆ, ਅਤੇ ਫਿਰ ਜੇ ਇਹ ਦੋ ਚਾਰ ਦਿਨ ਪਾਣੀ ਐ ਲੰਘੀ ਗਿਆ, ਅਗਲੇ ਪਿੰਡਾਂ ਦਾ ਕੀ ਬਣੂਗਾ? ਇਹ ਪਾਣੀ ਐ ਜਾ ਰਿਹਾ ਮੈਂ ਤਪੇ ਤੋਂ ਮਾਨਸਾ ਨੂੰ ਰੋਡ ਜਾਂਦਾ, ਇਹ ਤਪੇ ਤੋਂ ਮਾਨਸਾ ਨੂੰ ਰੋਡ ਜਾਂਦਾ। ਇਸ ਰੋਡ 'ਤੇ ਕੋਈ ਨਾ ਆਇਓ ਭਰਾਵੋ, ਇਹ ਛੇਤੀ ਰੋਡ ਹਜੇ ਬਹਾਲ ਹੋਣ ਵਾਲਾ ਨਹੀਂ ਹੈਗਾ, ਕਿਉਂਕਿ ਇਸ ਦੇ ਉੱਤੇ ਤੁਹਾਨੂੰ ਇੱਧਰ ਦਿਖਾ ਦਿੰਦੇ ਹਾਂ ਕਿ ਹਜ਼ਾਰਾਂ ਏਕੜ 'ਚ ਪਾਣੀ ਖੜਾ ਹੈਗਾ। ਇੱਧਰ ਇੱਧਰ ਨਹਿਰ ਟੱਪ ਨਹਿਰ ਵਾਂਗੂ ਪਾਣੀ ਜਾ ਰਿਹਾ, ਇੱਧਰ ਹਜ਼ਾਰਾਂ ਏਕੜ 'ਚ ਖੜਾ ਹੈਗਾ। ਤੇ ਇੱਧਰ ਤੇ ਪ੍ਰਸ਼ਾਸਨ ਨੂੰ ਤੁਰੰਤ ਚਾਹੀਦੀਆਂ। ਇੱਥੇ ਆਇਆ ਸੀ ਪ੍ਰਸ਼ਾਸਨ, ਅੱਗੇ ਦੇਖੋ ਕੀ ਕੀ ਹੱਲ ਕਰਦੇ ਨੇ। ਪ੍ਰਸ਼ਾਸਨ ਆ ਕੇ ਗਿਆ ਗਾ, ਆਇਆ ਸੀਗਾ ਕਹਿੰਦੇ, ਤੇ ਪ੍ਰਸ਼ਾਸਨ ਆ ਕੇ ਗਿਆ ਮੌਕੇ ਤੇ। ਅੱਗੇ ਦੇਖੋ ਕੋਈ ਢੁਕਵਾਂ ਹੱਲ ਕਰਦੇ ਆ ਜਾਂ ਫਿਰ ਗੱਲਾਂ 'ਚ ਹੀ ਗੱਲ ਰਹਿ ਜਾਂਦੀ ਹੁੰਦੀ ਹੈ। ਅਸਲ ਵਿੱਚ ਤਾਂ ਅੱਗੇ ਅੱਗੇ ਦੇਖੋ ਕੀ ਪਤਾ ਲੱਗਦਾ, ਹੁਣ ਅੱਗੇ ਪਤਾ ਲੱਗੂਗਾ। ਪਰ ਤੁਸੀਂ ਸਾਰੇ ਜਾਣੇ ਸ਼ੇਅਰ ਕਰ ਦਿਓ ਤਾਂ ਜੋ ਗਰਦੌਰੀਆਂ ਗਰਦੂਰੀਆਂ ਕਰਾਈਆਂ ਜਾ ਸਕਣ। ਪ੍ਰਸ਼ਾਸਨ ਇਸ ਰੋਡ ਤੇ ਕੋਈ ਨਾ ਆਵੇ ਭਰਾਵੋ, ਬਹੁਤ ਜ਼ਿਆਦਾ ਕਹਿਰਾ ਦੁੱਖਦਾਈ ਦੁੱਖ ਦਾ ਟਾਈਮ ਆ ਇਸ ਟਾਈਮ, ਕਿਸਾਨਾਂ ਦੇ ਨਾਲ ਖੜਨ ਦਾ ਟਾਈਮ ਆ। ਜੇ ਕੋਈ ਜੇ ਕੋਈ ਸਮਾਜ ਸੇਵੀ ਬੰਦੇ ਹੈਗੇ ਤਾਂ ਉਹ ਇਹਨਾਂ ਬਾਣਾ ਵਾਲਿਆਂ ਨੂੰ ਕੋਈ ਮਦਦ ਕਰ ਸਕਦੇ ਨੇ। ਇਹਨਾਂ ਨੂੰ ਕੋਈ ਮਦਦ ਕਰਿਓ ਭਰਾਵੋ, ਇਹਨਾਂ ਪਿੰਡਾਂ ਜਾ ਕੇ ਸਮਾਜ ਸੇਵੀ ਬੰਦੇ ਜੋ ਕਿ ਇਹਨਾਂ ਦੇ ਹੁਣ ਇਹ ਤਾਂ ਆਮਦਨ ਦੇ ਸਾਧਨ ਸੀ ਜੋ ਖੇਤਾਂ ਦੇ ਵਿੱਚ ਪੈਲੀ ਝੋਨਾ, ਉਹ ਤਾਂ ਖਤਮ ਹੋ ਚੁੱਕਿਆ। ਇਹਨਾਂ ਨੂੰ ਕੋਈ ਸਹਾਇਤਾ ਦਿੱਤੀ ਜਾ ਸਕੇ ਤਾਂ ਕੋਈ ਸਮਾਜ ਸੇਵੀ, ਕੋਈ ਐਨ ਆਰ ਆਈ ਭਰਾ ਕੋਈ ਵੀ ਹੋਵੇ ਜੋ ਸਮਾਂ।
ਇੱਥੇ ਤੱਕ ਆਉਂਦਾ।
ਹੁਣ ਤਾਂ ਬਣਾ ਮੂਹਰੇ ਬਾਹਰ ਭਰ ਗਿਆ, ਪਹਿਲਾਂ ਛੱਡਿਆ ਨਾ।
ਪਰ ਰੱਸਿਆਂ ਨੂੰ ਜਾਂਦੇ ਆ ਮੇਰੇ ਕਾਲੇ ਕਾਲੇ ਕਾਲੇ। ਚਾਰ ਵਜੇ ਤੱਕ ਇੱਥੇ ਜੜ ਕਰਾ ਦੇਣਾ।
ਜਿਹੜਾ ਪਤਾ ਚੜ ਗਿਆ
ਬਹੁਤ ਭਾਰੀ ਨੁਕਸਾਨ ਆ ਭਰਾਵੋ।
ਪਤਾ ਨਹੀਂ ਕਿੰਨਾ
ਕਹਿੰਦਾ ਕੇਰਾ ਕਹਿੰਦਾ ਕੇਰਾ ਪਿੰਡ ਤੋਂ ਆ ਗਿਆ ਜੀ। ਅੱਜ ਉਹ ਕੱਟਣ ਆ ਗਈ। ਅਗਲੇ ਪਾਣੀ
ਇੱਥੋਂ ਖਾਲੀ ਹੋਇਆ ਪਿਆ ਬਈ।
ਇਹ ਸੜਕ ਪੱਟ ਲਈ ਆ ਭਰਾਵੋ ਪਾਣੀ ਨੇ।
ਉਹ ਲੰਘਦਾ ਨਹੀਂ ਆਪੇ।
ਬਹੁਤ ਜ਼ਿਆਦਾ ਪਾਣੀ ਆ, ਹਜ਼ਾਰਾਂ ਏਕੜ ਨੂੰ ਮਾਰ ਹੈ ਅਤੇ ਇੱਧਰੋਂ ਆਈ ਜਾਂਦਾ। ਇੱਧਰ ਬਹੁਤ ਜ਼ਿਆਦਾ ਵਾਹਣ ਆ, ਕਈ ਪਿੰਡਾਂ ਦੇ ਵਾਹਣ ਇੱਧਰੋਂ ਸਾਰੇ ਪਿੰਡਾਂ ਦੇ ਵਿੱਚ ਦੀ ਲੰਘ ਕੇ ਆਇਆ ਇਹ ਪਾਣੀ। ਅੱਗੇ ਪੰਜ ਸੱਤ ਪਿੰਡਾਂ 'ਚ ਚਲਿਆ ਜਾਣਾ ਜੇ ਇਸੇ ਤਰ੍ਹਾਂ ਹੀ ਲੰਘੀ ਗਿਆ ਤਾਂ। ਉੱਥੇ ਸੜਕ 'ਤੇ ਬਹੁਤ, ਸੜਕ ਦੇ ਵਿੱਚ ਦੀ ਲੰਘ ਗਿਆ ਪਾਣੀ, ਪੱਟ ਕੇ ਸੜਕ। ਪੁਲੀ ਸੀਗੀ, ਪੁਲੀ ਤੋਂ ਇੰਨਾ ਰਾਹ ਬਣਾ ਲਿਆ ਨੇ। ਇਹ ਬਹੁਤ ਜ਼ਿਆਦਾ ਪੁਲੀ ਤੋਂ ਇੰਨਾ ਰਾਹ ਬਣਾ ਲਿਆ ਪਾਣੀ ਨੇ। ਹਜ਼ਾਰਾਂ ਏਕੜ 'ਚੋਂ ਪਾਣੀ ਆ ਰਿਹਾ ਅਤੇ ਹਜ਼ਾਰਾਂ ਨੂੰ ਜਾਣਾ ਇਹਨੇ। ਕਈ ਪਿੰਡਾਂ ਦਾ ਨੁਕਸਾਨ ਆ ਇੱਧਰ, ਪਾਣੀ ਕਈ ਪਿੰਡਾਂ ਦਾ ਆ ਰਿਹਾ। ਇੱਧਰ ਵੀ ਕਈ ਪਿੰਡਾਂ ਦਾ ਨੁਕਸਾਨ ਆ ਅਤੇ ਅੱਗੇ ਵੀ ਇਹਨੇ ਕਈ ਪਿੰਡਾਂ ਦਾ ਕਈ ਪਿੰਡਾਂ ਦਾ ਹੀ ਨੁਕਸਾਨ ਕਰ ਦੇਣਾ ਹੈ। ਇਹ ਬਹੁਤ ਜ਼ਿਆਦਾ ਦੁੱਖਦਾਈ ਘਟਨਾ, ਦੁੱਖ ਦੇ ਦਿਨ ਨੇ ਅੱਜ ਕੱਲ੍ਹ ਕਿਸਾਨੀ 'ਤੇ, ਕਿਉਂਕਿ ਘਰਾਂ ਦੇ ਵਿੱਚ ਕਿਸੇ ਨੇ ਕੁਛ ਸੋਚਿਆ ਹੁੰਦਾ ਵੀ ਫਸਲ ਵੱਢ ਕੇ ਆਹ ਕੰਮ ਕਰਾਂਗੇ, ਆਹ ਕਰਾਂਗੇ, ਅਤੇ ਠੇਕੇ 'ਤੇ ਫਸਲ ਲਈ ਬੀਜੀ ਹੁੰਦੀ ਆ, ਠੇਕੇ 'ਤੇ ਜ਼ਮੀਨ ਲੈਤੀ ਹੁੰਦੀ ਆ, ਤਾਂ ਫਿਰ ਉਹਨਾਂ ਦਾ ਕੀ ਬਣਦਾ ਭਰਾਵੋ ਅੱਜ ਕੱਲ੍ਹ, ਉਹਨਾਂ ਦਾ ਮਨ ਪੁੱਛਿਆ ਲੋੜੀਂਦਾ। ਬਹੁਤ ਦੁੱਖ ਦਾ ਟਾਈਮ ਆ। ਇਹਨਾਂ ਦੇ ਨਾਲ ਖੜ੍ਹਨ ਦੀ ਲੋੜ ਆ। ਜਿਹੜੇ ਭਰਾ ਕੋਈ ਜਿਗਰੇ ਵਾਲੇ ਆ, ਹਿੰਮਤ ਵਾਲੇ ਆ, ਕੋਈ ਚਾਰ ਪੈਸੇ ਆ, ਉਹ ਬੰਦੇ ਆ ਕੁਛ ਹੈਲਪ ਕਰ ਸਕਦੇ ਇਹਨਾਂ ਭਰਾਵਾਂ ਦੀ ਇਸ ਪਿੰਡ 'ਚ ਪਹੁੰਚ ਕੇ। ਇਹਨਾਂ ਪਿੰਡਾਂ 'ਚ, ਇਹ ਸਾਰੇ ਪਿੰਡ ਹੀ ਆ, ਤਾਜੋ ਦਾ ਏਰੀਆ ਇਹ, ਤਾਜੋ ਦਾ ਏਰੀਆ ਇਹ ਸਾਰਾ, ਜਿੱਥੇ ਖੜ੍ਹੇ ਆ ਤਾਜੋ ਦਾ ਏਰੀਆ ਇਹ, ਤਾਜੋ ਦਾ ਏਰੀਆ ਭਰਾਵੋ। ਇੱਥੇ ਜੇ ਕੋਈ ਹੈਲਪ ਕਰਨੀ ਚਾਹੁੰਦਾ ਹੋਵੇ ਇਹਨਾਂ ਦੀ ਭਰਾਵੋ, ਤਾਂ ਇਹਨਾਂ ਨੇ ਹਜੇ ਤੱਕ ਕੋਈ ਮੰਗ ਨਹੀਂ ਕਰੀ, ਪਰ ਇਹ ਲੱਗਦਾ ਇਸ ਤਰ੍ਹਾਂ ਹੀ ਹੈ ਕਿ ਬਸ ਇਹ ਤਾਂ ਜ਼ਮੀਨਾਂ 'ਚ ਤਾਂ ਹੁਣ ਝੋਨਾ ਤਾਂ ਰਹਿਣਾ ਨਹੀਂ, ਝੋਨਾ ਤਾਂ ਨਹੀਂ ਹੁੰਦਾ, ਇਹ ਬਹੁਤ ਜ਼ਿਆਦਾ ਨੁਕਸਾਨ ਹੋ ਜੂਗਾ।